ਬਾਗ ਹਸਪਤਾਲ ਇਹ ਆ ਦੋ ਨਾਲ ਵਿਦਿਆਖਾ ਜਿਹੜੇ ਅੱਜ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਸੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਪੂਰੇ ਹੋ ਗਏ ਦੇਖੋ ਅਸੀਂ ਪਿੰਡਾਂ ਦੇ ਵਿੱਚ ਅੱਜ ਮੈਸ ਪਿੰਡ ਕੱਲੇ ਮਾਜਰਾ ਸੌਜਾ ਸਵਾ ਬਨੇਰਾ ਕਲਾਂ ਸਾਰੇ ਕਿਤੇ ਮੈਂ ਜਾ ਰਹਿਆਂ ਜੀ ਜਿਹੜੇ ਕੰਮ ਹੋ ਚੁੱਕੇ ਆ ਉਹ ਦਾਗਮ ਕਰ ਰਹੇ ਜਿਵੇਂ ਚਾਰ ਦੀਵਾਰੀ ਨਵੇਂ ਕਮਰੇ ਬਣਾਉਣੇ ਆ ਸਾਇੰਸ ਰੂਮ ਬਣਾਉਣੇ ਆ ਤਾਂ ਨਵੇਂ ਵਾਸ਼ਰੂਮ ਪਾਲੇ ਜਿਹੜੇ ਬਣ ਰਹੇ ਆ ਜੀ ਉਹ ਸਾਰੇ ਕੰਮ ਅਸੀਂ ਜਿਹੜੇ ਪਿਛਲੇ ਤਿੰਨ ਸਾਲਾਂ ਤੋਂ ਕੀਤੇ ਆ ਉਹ ਦਾਗਮ ਅਸੀਂ ਕਰ ਰਹੇ ਆ ਇਹ ਬੜਾ ਅੱਛਾ ਲੱਗਦਾ ਕਿ ਤੇ ਬੱਚਿਆਂ ਨੂੰ ਮਿਲਦੇ ਆ ਕਿਉਂਕਿ ਬੱਚਾ ਨਾ ਵਾਪਸ ਕੰਮ ਹੁੰਦਾ ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਨ ਦਾ ਮੌਕਾ ਮਿਲਦਾ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ ਉਹ ਡਿਮਾਂਡ ਲੈ ਰਹੇ ਆ ਔਰ ਬਾਕੀ ਪਿੰਡ ਦੇ ਜਿਹੜੇ ਭਵੰਤਨ ਨੇ ਜਿਹੜੇ ਮੋਹਤਵਾਰ ਸ਼ਾਦੀ ਪਾਰਟੀ ਦੇ ਪੰਚਾਇਤ ਸਹਿਬਾਨ ਸਭ ਨੂੰ ਬੈਣ ਦਾ ਮੌਕਾ ਮਿਲਦਾ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੀ ਕਿਹੜੀ ਗ੍ਰਾਂਟਾਂ ਤੇ ਨਹੀਂ ਉੱਤੇ ਵਿਚਾਰ ਚੱਲਦਾ ਹੁੰਦੀ ਹੈ ਕਿਸਾਨਾਂ ਦਾ ਕਹਿਣਾ ਵੀ ਜਿਹੜਾ ਜਿਵੇਂ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ ਉਹਨਾਂ ਦੀ ਪੱਗਾਂ ਲਈਆਂ ਕੀ ਲੱਗਦਾ ਦੂਸਰੇ ਪਿੰਡ ਤੇ થਿਆ ਰਿਆ ਮੇਰੀ ਨੌਲੇਜ ਤਾਂ ਹੈ ਨਹੀਂ ਇਹ ਗੱਲ ਕੁਝ ਤਰ੍ਹਾਂ ਦੀ ਗੱਲਬਾਤ ਹੋਈ ਹੈ ਦੇਖੋ ਆਪਾਂ ਇਹ ਡੈਮੋਕ੍ਰੇਸੀ ਅੱਚੇ ਆਪਾਂ ਪ੍ਰੋਟੈਸਟ ਆਪਣਾ ਜਿਹੜਾ ਕਰ ਸਕਦੇ ਹਾਂ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ ਪਰ ਮੈਂ ਇੱਕ ਗੱਲ ਕਹਿਣਾ ਜੀ ਮੈਂ ਹਮੇਸ਼ਾ ਕਿਸਾਨਾਂ ਦੇ ਨਾਲ ਰਿਹਾ ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ ਦੇ ਨਾਲ ਬੈਠਾ ਸੀ ਜਦੋਂ ਮੈਂ ਐਮਐਲਏ ਨਹੀਂ ਸੀਗਾ ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਧਿਆੜੀ ਬੈਠਾ ਜੀ ਦਿੱਲੀ ਜਾਂਦੇ ਰਿਆਂ ਧਰਨੇ ਤੇ ਅਖਨੌਰੀ ਬਾਰਡਰ ਵੀ ਹੋ ਕੇ ਆਏ ਸਾਰੇ ਕਿਤੇ ਹੋ ਕੇ ਆਏ ਮੈਂ ਬੇਨਤੀ ਕਰਦਾ ਕਿ ਆਪਣਾ ਪੰਜਾਬ ਹੈ ਜੀ ਆਪਣੇ ਬੱਚੇ ਨੇ ਇਹਨਾਂ ਗੋਲ ਦੇ ਵਿਗਿਆਦੂਗਾ ਆਪਣਾ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੇ ਅੱਗੇ ਦਾ ਸਰਕਾਰਾਂ ਸੁਣਦੀਆਂ ਨੇ ਸੀਗੀਆਂ ਹਾਂ ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਹੈ ਪੈਸਿਫਿਕ ਮੰਗਿਆ ਉਹ ਤੁਸੀਂ ਦੱਸੋ ਮੁੱਖ ਮੰਤਰੀ ਸਾਹਿਬ ਟਾਈਮ ਵੀ ਦਿੰਦੇ ਨੇ ਬੰਦੇ ਵੀਰੇ ਬਿਲਕੁਲ ਤਿਆਰ ਨੇ ਹਾਂ ਇਹ ਜਿਹੜੇ ਬਹੁਤ ਵੱਡਾ ਮਸਲਾ ਹੈ ਕੇਂਦਰ ਨਾਲ ਹੈ ਜਿਹੜਾ ਪੰਜਾਬ ਸਰਕਾਰ ਦੇ ਦਰਹੇ ਚਾਹੁੰਦਾ ਤੁਸੀਂ ਵੀ ਆ ਪੰਜਾਬ ਸਰਕਾਰ ਦੇ ਦਰਹੇ ਤੇ ਉਹ ਤਾਂ ਉਹਦੀ ਤਾਂ ਕੋਈ ਪ੍ਰੋਬਲਮ ਨਹੀਂ ਜਿਹੜਾ ਕੇਂਦਰ ਸਰਕਾਰ ਕਿਉਂਕਿ ਸਾਰਾ ਪੂਰਾ ਵੀਰ ਜਿਹੜਾ ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ ਉਹ ਕੇਂਦਰ ਸਰਕਾਰ ਤੇ ਆਪਾਂ ਪ੍ਰੈਸ਼ਰ ਪਾਈਏ ਅਸੀਂ ਨਾਲ ਮੂਰੇ ਚੱਲਾਂਗੇ ਜੀ ਹੋਕੇ ਇਹ ਕਿ ਪਿਆਪਨ ਮੈਂ ਕਿਸਾਨਾਂ ਦੇ ਨਾਲ ਆਂ ਪਰ ਉਹ ਮਜ਼ਦੂਰ ਦਾ ਪੁੱਤ ਆ ਮੇਰੇ ਕੋਲ ਜ਼ਮੀਨ ਤਾਂ ਆਏ ਨੇ ਜੀ ਪਰ ਮਜ਼ਦੂਰਾਂ ਦੇ ਵੀ ਬਹੁਤ ਮਸਲੇ ਨੇ ਜੀ ਮਜ਼ਦੂਰਾਂ ਦੀ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਆ ਮੈਂ ਮਜ਼ਦੂਰ ਆ ਮਜ਼ਦੂਰਾਂ ਦੇ ਗਰੀਬ ਲੋਕ ਬਹੁਤ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਆबादी ਆ ਜੀ ਐਸੀ ਵਰਗ ਪਾਈ ਕਰੇ ਜਿਹੜੇ ਅੱਜ ਕਿਸਾਨ ਗ੍ਰਿਫਤਾਰ ਹੋ ਉਹਨਾਂ ਨੂੰ ਮਿਲੋਂਗੇ